ਜੇ ਕੰਮ ਕਰਾਂਗੇ ਨਾ, ਪਰਮਾਤਮਾ ਸਾਡੀ ਦਾ ਦੇਗਾ ਵੀ, ਰੋਟੀ ਪਾਣੀ ਕਿੱਥੇ ਕਰਾਂਗੇ? ਇਹ ਰੋਕਣਾ ਨਾ, ਲੋਕਾਂ ਨੂੰ ਬਚਾਉਣ ਵਾਸਤੇ ਕਰਦੇ ਆ। ਲੋਕਾਂ ਦੇ ਹੁਣ ਗੱਦੀ ਰਹਿੰਦ ਹੋ ਰਿਹਾ ਲੋਕਾਂ ਦਾ।
ਤੁਹਾਡੇ ਕੱਪੜੇ ਵੇਖਦਾ, ਜੈਕਟ ਤੁਸੀਂ ਪੁਲਿਸ ਵਾਲਿਆਂ ਦੀ ਹੈ, ਡਿਊਟੀ ਵੀ ਪੁਲਿਸ ਵਾਲਿਆਂ ਦੀ ਕਰਦੇ ਪਏ। ਇਹ ਜੈਕਟ ਤੁਹਾਨੂੰ ਕਿਹਨੇ ਦਿੱਤੀ ਹੈ?
ਇੱਧਰ ਉਹਨਾਂ ਕੋਲ ਪੰਪ ਪਤਾ ਨਹੀਂ ਕਿੰਨਾ ਸਵਾਰੀਆਂ ਭਰਦੀਆਂ, ਇੱਕ ਬੱਸਾਂ ਲੈ ਕੇ ਉੱਧਰ ਜੰਮ ਲਾ ਇੰਨੇ ਇੱਧਰ ਜਾਓ, ਇਹ ਗੱਲ।
ਭੈਣਾਂ ਉਹ ਵੀ ਬੜੀਆਂ ਨੇ, ਉਹ ਕਿਆ ਕਰਦੀਆਂ ਨੇ?
ਬੜੀ ਪੜ੍ਹਦੀਆਂ।
ਵੱਡਾ ਭਾਈ ਵੀ ਪੜ੍ਹਦਾ। ਹੁਣ ਜੇ ਤੁਸੀਂ ਸਾਰ ਕਿੰਨੇ ਵਜੇ ਆਉਂਦੇ ਹੋ ਸਵੇਰੇ ਇੱਥੇ?
ਜੇ ਅੱਠ ਵਜੇ।
ਤੇ ਛੁੱਟੀ ਅੱਠ ਤੋਂ ਅੱਠ ਦੀ ਡਿਊਟੀ, ਬਾਰਾਂ ਘੰਟੇ ਡਿਊਟੀ।
ਅੱਠ ਵਜੇ। ਜੇ ਗੱਡੀ ਵਾਲੇ ਦੇ ਦਿੰਦੇ ਆ ਤਾਂ ਸੌ ਰੁਪਇਆ ਚੱਲਦੀ ਆ ਥਾਂ ਤਰੀਕੇ ਔਰ ਯਾਰ।
ਕੋਈ ਨੌਕਰੀ ਕਰਨ ਦਾ ਨਹੀਂ ਸੋਚਿਆ?
ਜੇ ਉਹ ਕੋਈ ਨਾ ਹੁਣ ਕਤਾਰ ਕਰੂਗੀ ਫਿਰ ਪੱਕਾ ਤੈਨੂੰ ਵੀ ਨਾ ਪਤਾ ਨਹੀਂ ਪਰਮਾਤਮਾ ਨੂੰ ਇਹ ਰਾ ਪਰਮਾਤਮਾ ਦਾ ਕੁਛ ਨਹੀਂ ਕਰ ਸਕਦੇ। ਪਰਮਾਤਮਾ ਦੀ ਕੁਰਸੀ ਤੇ ਬੈਠ ਜਾਵਾਂ ਜਾ ਕੇ, ਉਹ ਨਾ ਬਹਿ ਨਹੀਂ ਸਕਦਾ, ਉਹ ਆ ਨਹੀਂ ਸਕਦਾ। ਪਹਿਲਾਂ ਵੀ ਆਏ ਤੇ ਇੱਕ ਦਿਨ ਪੱਕਾ ਖਾਨਾ ਵੀਰੂ ਬੁਲਾ ਕੇ ਭੇਜਦੇ ਆ। ਚਾਰ ਵੀਰੂ ਬੁਲਾਤੇ ਆ, ਇੱਕ ਬੰਦੇ ਹੋਰ ਆਏ ਤੇ ਆਪਣੇ ਵਾਲੇ ਕੈਮਰੇ ਵਾਲੇ, ਹੋਰ ਵੀਰੂ ਬੁਲਾਤੀ, ਕਬਰ ਵੀ ਆਏ, ਹੋਰ ਵੀਰੂ ਬੁਲਾਤੀ।
ਬੰਦੇ ਇੰਨੀਆਂ ਤੁਹਾਡੀ ਵੀਡੀਓ ਬਣਾ ਕੇ ਗਏ ਨੇ, ਖੁਸ਼ੀ ਹੁੰਦੀ ਅੰਦਰੋਂ ਕਿ ਮੈਨੂੰ ਲੋਕ ਜਾਣਦੇ ਪਏ ਨੇ, ਪਿੰਡ 'ਚ ਸਭ ਨੂੰ ਪਤਾ ਲੱਗ ਜਾਣਾ ਯਾਦਵਿੰਦਰ ਕੌਣ ਹੈ।
ਆਪਣਾ ਬੜਾ ਸਾਹਿਬ ਆ, ਉਹ ਬੜੇ ਆਪਣੇ ਵਰਚਾ ਸਾਹਿਬ ਖੈਰ ਦਾ ਇਹੀ ਇਹਨਾਂ ਨੂੰ ਗਿਆ, ਇਹਨਾਂ ਨੂੰ ਮੈਨੂੰ ਯਾਰ ਮਿਲਦਾ ਨਹੀਂ। ਜੇ ਬੱਚਾ ਜਿੱਦੇ ਲੋਕ ਨਸ਼ਾ ਕਰ ਗਿਆ ਕੋ ਉੱਥੇ ਦਾ ਪਰਮਾਤਮਾ ਨੂੰ ਕਰਨਾ, ਪਰਮਾਤਮਾ ਜਦੋਂ ਗੱਲ ਹੁਣ ਲੋਕ ਤਾਂ ਨਸ਼ੇ ਕਰਦੇ ਆ, ਹੁਣ ਇਹ ਕਿ ਬੰਦਾ ਕਹਿ ਦੇਵੇ ਯਾਰ ਗੁਰਸਿੱਖ ਤੂੰ ਵੀ ਦਾਰੂ ਪੀਦਾ ਕਰ ਸਕਦਾ ਕੋਈ? ਨਾ ਕਰ ਸਕਦਾ।
ਪਰ ਜਿਵੇਂ ਤੁਹਾਡੇ ਨਾਲ ਡਿਊਟੀ ਨਿਭਾ ਰਿਹਾ ਇਹ, ਇਹ ਮੰਦਬੁੱਧੀ ਇਹ 'ਚ ਕੋਈ ਉਹ ਹੈ ਨਹੀਂ।
ਬਿਲਕੁਲ ਜੀ, ਦਿਮਾਗ ਸਾਡੇ ਨਾਲੋਂ ਵੀ ਵਧੀਆ ਦਿਮਾਗ ਹੈ ਜੀ। ਹਾਂਜੀ ਹਾਂਜੀ, ਇਹ ਤਾਂ ਮੈਂ ਥੋੜ੍ਹੀ ਬੋਲ ਬਾਣੀ 'ਚ ਥੋੜ੍ਹਾ ਲੱਗਦਾ ਜੀ, ਬੋਲਦਾ ਥੋੜ੍ਹਾ ਥੋੜ੍ਹਾ ਕੇ ਜੀ, ਉੱਦਾਂ ਹੀ ਕੋਈ ਪ੍ਰੋਬਲਮ ਨਹੀਂ ਹੈਗੀ। ਹਾਂ, ਇਹ ਦੇਖੋ ਅਸੀਂ ਚੇਂਜ ਹੁੰਦੇ ਰਹਿੰਦੇ ਹਾਂ ਜੀ, ਛੇ ਮਹੀਨੇ ਸਾਲ ਡੇਢ ਸਾਲ ਬਾਅਦ ਸਾਡੀ ਬਦਲੀ ਹੋ ਜਾਂਦੀ ਹੈ। ਪਰ ਜਦੋਂ ਅਸੀਂ ਦੇਖਿਆ ਉਹ ਟ੍ਰੇਨ ਸੀ ਜੀ ਇਹ ਤਾਂ।
ਉਹ ਕਹਿੰਦੇ ਟ੍ਰੇਨਡ ਆਇਆ ਮੁਰਗਾ ਪੂਰਾ ਆਇਆ। PunjabXnews ਵੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਰਿਸ਼ਭ ਚਾਵਲਾ। ਅੱਜ ਜਿਹੜੀ ਬੜੀ ਪਿਆਰੀ ਬੜੀ ਪਿਆਰੀ ਰੂਹ, ਬੜੇ ਪਿਆਰੇ ਇਨਸਾਨ ਨਾਲ ਤੁਹਾਨੂੰ ਮਿਲਾਉਣ ਜਾ ਰਹੇ ਹਾਂ। ਕੁਝ ਲੋਕ ਕਹਿੰਦੇ ਨੇ ਇਹਨਾਂ ਨੂੰ ਕਿ ਇਹ ਜਿਹੜਾ ਬੰਦਾ ਹੈ ਇਹ ਥੋੜ੍ਹਾ ਮੈਂਟਲੀ ਚੈਲੰਜਡ ਹੈ, ਕੁਝ ਕਹਿੰਦੇ ਨੇ ਇਹ ਗੋਡ ਗਿਫਟਡ ਹੈ। ਪਰ ਮੇਰਾ ਇਹ ਮੰਨਣਾ ਇੱਕ ਇਨਸਾਨ ਹੋਣ ਦੇ ਨਾਤੇ ਇਹ ਇੱਕ ਆਮ ਇਨਸਾਨ ਹੈ। ਹਾਂ, ਰੱਬ ਨੇ ਇਹਦੇ ਵਿੱਚ ਜੇਕਰ ਕੋਈ ਕਮੀ ਦਿੱਤੀ ਹੈ ਤਾਂ ਭਾਵੇਂ ਇਹਦੇ ਦਿਮਾਗ ਵਿੱਚ ਥੋੜ੍ਹੀ ਸੋਚਣ ਸਮਝਣ ਦੀ ਜਿਹੜੀ ਸ਼ਕਤੀ ਹੈ ਉਹ ਥੋੜ੍ਹੀ ਘੱਟ ਹੋਵੇ, ਪਰ ਪਿਆਰ, ਜਿਹੜੇ ਜਜ਼ਬਾਤ ਨੇ, ਜਿਹੜੇ ਦਿਲ ਵਿੱਚ ਇਨਸਾਨੀਅਤ ਹੈ ਤੇ ਇੱਕ ਜਜ਼ਬਾ ਕਿ ਮੈਂ ਘਰੇ ਖਾਲੀ ਹੱਥ ਨਹੀਂ ਬਹਿਣਾ, ਮੈਂ ਆਪਣੇ ਕੋਈ ਨਾ ਕੋਈ ਕੰਮ ਕਰਦਾ ਹੀ ਰਹਿਣਾ। ਉਹ ਕੰਮ ਜਿਹੜਾ ਸ਼ਖਸ ਤੁਹਾਨੂੰ ਮਿਲਾਉਣ ਜਾ ਰਿਹਾ ਉਹਦਾ ਨਾਮ ਹੈ ਯਾਦਵਿੰਦਰ ਬਾਈ।
ਘੁਮਾਉਂਦੇ ਹਾਂ ਇੱਕ ਕੈਮਰਾ ਯਾਦਵਿੰਦਰ ਬਾਈ ਵੱਲ। ਉਹ ਤੁਸੀਂ ਜਿਹੜਾ ਸ਼ਖਸ ਖੜਾ ਵੇਖ ਰਹੇ ਹੋ, ਇਹਨਾਂ ਦਾ ਨਾਮ ਹੈ ਯਾਦਵਿੰਦਰ। ਇਹ ਇੱਥੇ ਪੁਲਿਸ ਮੁਲਾਜ਼ਮਾਂ ਨਾਲ ਡਿਊਟੀ ਕਰਦੇ ਨੇ। ਇਹਨਾਂ ਨਾਲ ਬਾਈ ਨਾਲ ਗੱਲਬਾਤ ਕਰਦੇ ਹਾਂ। ਬਾਈ ਆਓਗੇ ਮਾੜਾ ਇੱਕ ਮਿੰਟ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਹੋਰ ਬਾਈ ਕਿਆ ਹਾਲ ਨੇ? ਯਾਦਵਿੰਦਰ ਬਾਈ, ਸਭ ਤੋਂ ਪਹਿਲਾਂ ਸਵਾਗਤ ਹੈ ਸਾਡੇ ਚੈਨਲ ਤੇ। ਤੇ ਬਾਈ ਕਿਉਂ ਖੜੋ ਖਲੋਤੇ ਹੁੰਦੇ ਹੋ ਇੱਥੇ?
ਤੇ ਆਪਾਂ ਨੇ ਨਾ ਜਿਹੜਾ ਪਹਿਲੇ ਫੋੜ ਭਰਿਆ ਸੀ, ਇਹ ਪਹਿਲਾਂ ਜਾਮ ਲੱਗ ਜਾਂਦਾ ਤੇ ਉਹਨਾਂ ਨੇ trafic ਦੇ ਨਾਲ ਘੱਟ ਗਈ, ਜਿਹੜਾ ਉਹ ਪਹਿਲੇ ਜਿਹੜਾ ਜਿਹੜਾ ਉਹ ਫੋੜ ਤੋਂ ਪਹਿਲਾਂ ਹੋਇਆ ਹੋਇਆ ਤੇ ਸਾਰ ਕਵਰ।
ਨਹੀਂ ਤੁਹਾਨੂੰ ਮਤਲਬ ਕੌਣ ਕਹਿੰਦਾ ਇੱਥੇ ਆ ਕੇ ਖੜਨ ਨੂੰ? ਆਪਣੇ ਆਪ ਆਉਂਦੇ ਹੋ ਕਿ ਕੋਈ ਕਹਿੰਦਾ ਭਾਈ ਜਾ ਉੱਥੇ ਆ ਕੇ ਕੰਮ ਕਰ?
ਇਹ ਸਾਡੀ ਦਾ ਮਨ ਕਰਦਾ ਹੈ ਕੰਮ ਕਰਨੇ ਦਾ। ਜੇ ਕੰਮ ਕਰਾਂਗੇ ਨਾ ਪਰਮਾਤਮਾ ਸਾਡੀ ਦਾ ਦੇਗਾ ਵੀ, ਰੋਟੀ ਪਾਣੀ ਕਿੱਥੇ ਕਰਾਂਗੇ। ਇਹ ਰੋਕਣਾ ਨਾ ਲੋਕਾਂ ਨੂੰ ਬਚਾਉਣ ਵਾਸਤੇ ਕਰਦੇ ਆ। ਲੋਕਾਂ ਦੇ ਹੁਣ ਗੱਦੀ ਰਹਿੰਦ ਹੋ ਰਿਹਾ ਲੋਕਾਂ ਦਾ, ਲੋਕ ਤਾਂ ਉਹਦਾ ਹੱਥਾਂ ਦੇ ਬਾਰੇ ਜਾ ਰਹੇ ਉਹਨਾਂ ਨੂੰ ਕੰਤੇ ਇਹ ਵਾਲਾ ਇਹ ਖੇਡ ਆ। ਪਰਮਾਤਮਾ ਕਹਿੰਦੀ ਲੋਕਾਂ ਨੂੰ ਬਚਾਉਣਾ ਕੰਮ ਹੋਰ ਹੈ, ਜ਼ਰੂਰੀ ਇਹ ਕੰਮ ਜ਼ਰੂਰੀ ਨਹੀਂ ਹੈਗਾ ਇਹ ਲੋਕਾਂ ਦੇ ਇੱਕਦਮ ਨਹੀਂ ਜਾਵਾਂ। ਇਹ ਪਰਮਾਤਮਾ ਦੀ ਇੱਥੇ ਮਿਹਰ।
ਮਤਲਬ ਡਿਊਟੀ ਨਹੀਂ, ਸੇਵਾ ਕਰ ਰਹੇ ਇੱਕ ਤਰੀਕੇ ਦੀ। ਮੈਂ ਤੁਹਾਡੇ ਕੱਪੜੇ ਵੇਖਦਾ, ਜੈਕਟ ਤੋਂ ਹੀ ਪੁਲਿਸ ਵਾਲਿਆਂ ਦੀ ਹੈ, ਡਿਊਟੀ ਵੀ ਪੁਲਿਸ ਵਾਲਿਆਂ ਦੀ ਕਰਦੇ ਪਏ। ਇਹ ਜੈਕਟ ਤੁਹਾਨੂੰ ਕਿਹਨੇ ਦਿੱਤੀ ਹੈ?
ਇਹ ਗੁਰਸਰੀ ਹੁਣ ਆਪਾਂ ਪਹਿਲਾਂ ਦਿੰਦੇ ਹੁੰਦੇ ਸੀ ਸਾਰੀ, ਹੁਣ ਦੀ ਗੱਡੀ ਵਾਲੇ ਕਿਤੇ ਨੂੰ ਕੱਪੜੇ ਦੇ ਦਿੰਦੇ, ਇੱਕ ਪੈਂਟਾਂ ਦੇ ਦਿੰਦੇ, ਉਹਨਾਂ ਵਾਸਤੇ ਦੇਣੇ ਹੁਣ
ਜੈਕਟ ਪਾ ਕੇ ਮਹਿਸੂਸ ਕਰਦੇ ਹੋ ਕਿ ਹਾਂ ਭਾਈ ਮੈਂ ਵੀ ਪੁਲਿਸ ਮੁਲਾਜ਼ਮ ਹੋ ਗਿਆ, ਮੇਰੇ ਕੋਲ ਵੀ ਉਹ ਤਾਕਤ ਆ ਗਈ ਹੈ, ਉਹ ਸ਼ਕਤੀ ਆ ਗਈ ਹੈ।
ਸਾਰੇ ਤਾਂ। ਪਰ ਗੁਰਸਿੱਖ ਕੁਛ ਨਹੀਂ ਅੱਜ ਦੇ ਸਭ ਆਪਾਂ ਗੁਰਸਿੱਖ ਹੈ। ਮੈਂ ਇਹਨਾਂ ਦਾ ਤੇ ਜਿਹੜਾ ਬੰਦੇ ਜਿਹੜੇ ਪੜ੍ਹੇ ਮੈਂ ਹੈ ਉਹਨਾਂ ਤੇ ਹੁਣ ਕਰੀਏ ਕਿਆ ਫਿਰ, ਲੋਕ ਪੜ੍ਹੇ ਨਹੀਂ ਹੈ, ਉਹਨਾਂ ਨੂੰ ਰੱਖ ਤੇਰੀ ਗੁਰਸਿੱਖ ਨੂੰ ਰੱਖਦੀ ਛੱਡਦੀ ਜਿਹੜਾ ਕੰਮ ਕਰਦੀ ਉਹਦੇ ਵਾਸਤੇ।
ਕਿੰਨਾ ਚਿਰ ਹੋ ਗਿਆ ਇੱਥੇ ਆਉਂਦੇ ਹੋਏ?
ਜਿਹੜੇ ਪਾਉਂਦੇ।
ਪੰਜ ਸਾਲ ਹੋ ਗਏ।
ਹਾਂਜੀ।
ਪੰਜ ਸਾਲਾਂ 'ਚ trafic 'ਚ ਕਿੰਨਾ ਬਦਲਾਅ ਵੇਖਿਆ ਕਿ ਆਪਣੇ ਆਪ 'ਚ ਕਿੰਨਾ ਬਦਲਾਅ ਵੇਖਿਆ ਤੁਸੀਂ?
ਜਾਮ ਤੇ ਖੈਰ ਦਾ ਜਾਮ ਤੇ ਪਤਾ ਹੀ ਹੈ ਤੁਸੀਂ, ਖੈਰ ਦਾ ਕਿੰਨਾ ਜਾਮ ਲੱਗਦਾ ਹੀ ਆ। ਇੱਧਰ ਉਹਨਾਂ ਕੋਲ ਪੰਪ ਪਤਾ ਨਹੀਂ ਕਿੰਨਾ ਸਵਾਰੀਆਂ ਭਰਦੀਆਂ, ਇੱਕ ਬੱਸਾਂ ਲੈ ਕੇ ਉੱਧਰ ਜਾਮ ਲਾ ਦਿੰਦੇ ਆ, ਇੱਧਰ ਜਾਮ, ਇਹ ਗੱਲ।
ਘਰੇ ਕੌਣ ਕੌਣ ਆ ਤੁਹਾਡੇ?
ਇਹਦੇ ਮੰਮੀ ਡੈਡੀ, ਉਹ ਡੈਡੀ,
ਮੰਮੀ ਡੈਡੀ, ਭੈਣਾਂ ਭਰਾ ਕੋਈ ਹੈ?
ਭਾਈ ਮੈਂ ਆ ਮੈਂ ਸਿੱਖ ਮੇਰਾ ਭਾਈ ਆ।
ਵੱਡਾ ਭਾਈ ਹੈ? ਭੈਣਾਂ ਉਹ ਵੀ ਬੜੀਆਂ ਨੇ, ਉਹ ਕਿਆ ਕਰਦੀਆਂ ਨੇ?
ਬੜੇ ਮੈਂ ਪੜ੍ਹਦੀ ਆ।
ਵੱਡਾ ਭਾਈ ਵੀ ਪੜ੍ਹਦਾ।
ਮੈਂ ਕਿਆ ਕਰੀਏ, ਤੈਨੂੰ ਪਹਿਲਾਂ ਖੂਹ 'ਚ ਲੱਗੇ ਹੁੰਦੇ ਤੇ ਫਿਰ ਪੜ੍ਹਦੇ ਵੇ ਤੇ ਉਹਨਾਂ ਕਰ ਦਿੰਦੇ ਆ, ਹੁਣ ਕਰੀਏ ਕਿਆ ਫਿਰ, ਕਿੱਥੇ ਕੰਮ ਕਰਨਾ ਉਹਦੇ ਹਫ਼ਤੇ।
ਹੁਣ ਜੇ ਤੁਸੀਂ ਸਾਰ ਕਿੰਨੇ ਵਜੇ ਆਉਂਦੇ ਹੋ ਸਵੇਰੇ ਇੱਥੇ?
ਜੇ ਅੱਠ ਵਜੇ।
ਤੇ ਛੁੱਟੀ ਅੱਠ ਤੋਂ ਅੱਠ ਦੀ ਡਿਊਟੀ, ਬਾਰਾਂ ਘੰਟੇ ਡਿਊਟੀ।
ਅੱਠ ਵਜੇ।
ਹੁਣ ਘਰ ਦਾ ਖਰਚਾ ਫਿਰ ਕਿਵੇਂ ਚੱਲਦਾ? ਬਾਰਾਂ ਘੰਟੇ ਦੀ ਡਿਊਟੀ ਕਰਨੇ ਹੋ।
ਇਹ ਕਾਚਾ ਨੂੰ ਆਪਣਾ ਜੇ ਗੱਡੀ ਵਾਲੇ ਦੇ ਦਿੰਦੇ ਆ ਤਾਂ ਸੌ ਰੁਪਇਆ ਚੱਲਦੀ ਆ ਥਾਂ ਤਰੇ ਉਹਦੇ ਵਾਸਤੇ।
ਕੋਈ ਨੌਕਰੀ ਕਰਨ ਦਾ ਨਹੀਂ ਸੋਚਿਆ?
ਜੇ ਉਹ ਕੋਈ ਨਾ ਹੁਣ ਕਤਾਰ ਕਰੂਗੀ ਪੱਕਾ ਕਦੋਂ ਵੀ ਨਾ ਪਤਾ ਨਹੀਂ ਪਰਮਾਤਮਾ ਨੂੰ ਇਹ ਇਹਦਾ ਮੈਂ ਇਹੀ ਕਹਿਣਾ ਹੈ ਤੇ ਸਾਡੇ ਦਾ ਪੱਕਾ ਹੀ ਹੋਣਾ ਹੈ ਬਸ। ਇਹਦਾ ਕਰਨੀ ਹੈ ਠੀਕ ਹੈ ਤੇ ਕਰਨਾ ਹਮ
ਕਿਸੇ ਲੀਡਰ ਕੋਲ, ਕਿਸੇ ਮੰਤਰੀ ਕੋਲ ਗਏ, ਭਾਈ ਮੈਨੂੰ ਪੰਜ ਸਾਲ ਹੋ ਗਏ ਡਿਊਟੀ ਕਰਦੇ ਨੂੰ, ਹੁਣ ਮੈਨੂੰ ਵੀ ਲਾ ਦੇ ਪੱਕਾ?
ਪੱਕਾ ਤਾਂ ਆਪਣਾ ਪਹਿਲਾਂ ਆਪਣਾ ਚੰਨੀ ਦਾ ਮੁੱਖ ਮੰਤਰੀ ਚੰਨੀ ਸਾਹਿਬ ਦਾ, ਉਹ ਹੁਣ ਉਹ ਵੀ ਕਹਿ ਰਿਹਾ ਸੀ ਪਹਿਲਾਂ ਮੈਂ ਵੋਟਾਂ ਮੁਹਤਰਮਾ ਪਤਮਾ ਦਾ ਕੁਛ ਨਹੀਂ ਕਰ ਰਿਹਾ, ਪਤਮਾ ਦਾ ਜੀ ਕੁਰਸੀ ਤੇ ਬੈਠ ਮੈਂ ਜਾ ਕੇ ਉਹ ਤਾਂ ਬਹਿ ਨਹੀਂ ਸਕਦਾ, ਉਹ ਆ ਨਹੀਂ ਸਕਦਾ। ਪਹਿਲਾਂ ਵੀ ਆਏ ਤੇ ਇੱਕ ਦਿਨ ਤੇ ਜੇ ਆਇਆ ਤਾਂ ਪਹਿਲਾਂ ਲੰਗੀ ਇੱਧਰ ਹੁੰਦੀ ਆ, ਜੇ ਮੈਂ ਕਦੇ ਨਹੀਂ ਮਿਲ ਕੇ ਗਿਆ। ਜੇ ਲੱਖ ਕਿਤੇ ਹੁਣ ਤਾਂ ਜਿਹੜਾ ਪੁੱਛ ਰਹੇ ਬਾਈ ਕਿਆ ਪੱਕਾ ਕਰਨਾ ਨਾ ਰੱਖਣਾ, ਇਹਨੇ ਪੱਕਾ ਨਹੀਂ ਕਰਿਆ।
ਕਦੇ ਨਹੀਂ ਪੱਕਾ ਕਰਿਆ ਕੋਈ ਗੱਲਬਾਤ? ਆਮ ਆਦਮੀ ਪਾਰਟੀ ਦੇ ਕਿਸੇ ਲੀਡਰ ਨੇ ਕਦੇ ਗੱਲਬਾਤ ਨਹੀਂ ਕਰੀ?
ਵੇਤ ਜੋ ਵੇਤ ਕੇ ਬੈਠ ਜਾਵੇ, ਜੋ ਹੁਣ ਬੈਠੇ ਵੇਤ ਕਰਦੇ ਹੋਏ ਆ ਪੱਕਾ ਕਰਨਾ ਵੀਰੂ ਬੁਲਾ ਕੇ ਭੇਜਦੇ ਆ। ਚਾਰ ਵੀਰੂ ਬੁਲਾਤੇ ਆ, ਇੱਕ ਬੰਦਾ ਹੋਰ ਆਏ ਤੇ ਆਪਣੇ ਵਾਲੇ ਕੈਮਰੇ ਵਾਲੇ ਹੋਰ ਵੀਰੂ ਬੁਲਾਤੀ, ਕਬਰ ਵੀ ਆਏ ਹੋਰ ਵੀਰੂ ਬੁਲਾਤੀ, ਹੁਣ ਕੋਈ ਨਹੀਂ ਹੋਇਆ।
ਕੁਛ ਨਹੀਂ ਹੋਇਆ। ਹੁਣ
ਤੀ ਸੰਦੀ ਕਿਤਾਬ ਤੇ ਖਾਣੀਆਂ ਕੰਦਾਂ
ਬੰਦੇ ਇੰਨੀਆਂ ਤੁਹਾਡੀ ਵੀਡੀਓ ਬਣਾ ਕੇ ਗਏ ਨੇ, ਖੁਸ਼ੀ ਹੁੰਦੀ ਅੰਦਰੋਂ ਕਿ ਮੈਨੂੰ ਲੋਕ ਜਾਣਦੇ ਪਏ ਨੇ, ਪਿੰਡ 'ਚ ਸਭ ਨੂੰ ਪਤਾ ਲੱਗ ਜਾਣਾ ਯਾਦਵਿੰਦਰ ਕੌਣ ਹੈ?
ਸਾਰੇ ਜਾਣਦੇ ਆ, ਸਾਰੇ ਜਾਣਦੇ ਆ। ਇਹ ਆਪਣੇ ਆਪਣਾ ਬੜਾ ਸਾਹਿਬ ਆ, ਉਹ ਫੜੇ ਆਪਣੇ ਵਰਚਾ ਸਾਹਿਬ ਖੈਰ ਦਾ ਇਹੀ ਇਹਨਾਂ ਨੂੰ ਇਹਨਾਂ ਨੂੰ ਮੈਨੂੰ ਯਾਰ ਮਿਲਦਾ ਨਹੀਂ ਇਹਨਾਂ ਦੇ ਵਾਸਤੇ।
ਘਰ ਦੇ ਕਹਿੰਦੇ ਨੇ ਭਾਈ ਇਹ ਕੀ, ਇਹ ਤਾਂ ਆਪਣਾ ਹੀ ਯਾਦਵਿੰਦਰ ਹੈ, ਇਹ ਤਾਂ ਖੜਾ ਹੁੰਦਾ ਬੱਸ ਸਟੈਂਡ ਤੇ, ਇਹ ਫੋਨ 'ਚ ਮੋਬਾਈਲ 'ਚ ਆ ਕਿਵੇਂ ਗਿਆ ਜਦੋਂ ਵੀਡੀਓ ਆਈ ਹੋਣੀ ਬਾਹਰ?
ਨਹੀਂ ਨਹੀਂ, ਮਾਂ ਬਾਪ ਨੂੰ ਬੱਚੇ ਨੂੰ ਕੁਛ ਆਉਂਦਾ ਹੀ ਆ। ਜੇ ਬੱਚਾ ਜਿਹਦੇ ਲੋਕ ਨਸ਼ਾ ਕਰ ਗਿਆ ਉੱਥੇ ਪਰਮਾਤਮਾ ਨੂੰ ਕਰਨਾ, ਪਰਮਾਤਮਾ ਦਿਲੋਂ ਗੱਲ। ਉਹ ਲੋਕ ਤਾਂ ਨਸ਼ੇ ਕਰਦੇ ਆ, ਉਹਨੂੰ ਇਹ ਕਿ ਬੰਦਾ ਕਹਿ ਦੇਵੇ ਯਾਰ ਗੁਰਸਿੱਖ ਤੂੰ ਵੀ ਦਾਰੂ ਪੀਦਾ ਕਰ ਸਕਦਾ ਕੋਈ? ਨਾ ਕਰ ਸਕਦਾ। ਇਹ ਆਪਣੇ ਮੂੰਹ ਤੇ ਥੱਪੜ ਮਾਰ ਸਕਦੇ ਜੋ ਮੈਂ ਨਹੀਂ ਪੀ ਸਕਦਾ। ਉਹ ਕਿੱਧਰ ਮਾਂ ਬਾਪ ਨੇ ਰਹੀ ਹੈ, ਐਡੀ ਲਾਤ ਹੋ ਗਈ ਤੇ ਮਾਂ ਬਾਪ ਨੇ ਤਾਂ ਕਈ ਵਾਰ ਚੱਲੇ ਤੇ ਉਹ ਮੇਰਾ ਲਾਤ ਨਹੀਂ ਬੇਟਾ ਪਰ ਇਹ ਜਾਂ ਇਹਦੇ ਨਸ਼ੇ ਨਹੀਂ ਕਰਦੇ, ਉਹ ਪਰਮਾਤਮਾ ਦੀ ਸਿਮਰ ਕਰਨਾ ਹੈ, ਇਹਦੇ ਸਿਮਰ ਕਰਕੇ ਜੀਣਾ ਮਾਨਨਾ ਕੁਛ ਨਹੀਂ ਲਿਖਿਆ।
ਸਵੇਰੇ ਉਠਾਉਣ ਵਾਲਾ ਪਰਮਾਤਮਾ, ਡਿਊਟੀ ਤੇ ਭੇਜਣ ਵਾਲਾ ਪਰਮਾਤਮਾ ਹੈ।
ਪਰ ਵਾਹਿਗੁਰੂ ਹੈ ਸਾਡਾ ਉੱਪਰ ਉਹ ਬੈਠਾ ਨਾ ਬਾਬਾ ਨਾਨਕ ਦੇਵ, ਉਹ ਕਰੇ ਨੇ ਆਪਾਂ ਨੂੰ ਸੰਤਾਂ ਨੇ ਸੰਤਾਂ ਦੇ ਆਪੇ ਕਾਜ ਹੋ ਜਾਂਦੇ ਆ। ਬਚਾ ਵਾਲਾ ਪਰਮਾਤਮਾ ਹੈ, ਜੇਲ ਵਾਲਾ ਵੇਦ ਵਾਲਾ ਉਹੀ ਪਰਮਾਤਮਾ ਹੈ। ਏਦਾਂ ਨਹੀਂ ਉਹ ਨਹੀਂ ਹੈਗਾ ਅੰਦਰ ਕਾਜ ਆਪੇ ਹੋਇਆ ਅੰਦਰ ਬੈਠਾ ਉਹ ਬਾਬਾ ਹੈ, ਅੰਦਰ ਖਸਾਨ ਹੈ ਮੇਰੇ ਭਗਵਾਨ।
ਕਿੰਨਾ ਪੜ੍ਹੇ ਹੋ ਤੁਸੀਂ?
ਪੜ੍ਹਿਆ ਤਾਂ ਪਹਿਲਾਂ ਪੜ੍ਹਦੇ ਹੁੰਦੇ ਤੇ ਸਕੂਲ 'ਚ ਆਪਣੇ ਖਾਲਸਾ ਕੋਲ ਆ ਲੱਗਿਆ ਕਾਲੀ ਅਤਲ ਗੁਰਦੁਆਰਾ ਪਹਿਲਾਂ ਪੜ੍ਹਦਾ ਤਾਂ ਹੁਣ ਸਕੂਲ ਦਾ ਸੱਤ ਵੱਜ ਗਈ ਯਾਰ ਬੋਰਡ ਤਾਂ ਖੇਡਦੇ ਆ, ਮੇਰੇ ਤੋਂ ਬਾਹਰ ਕਦੀ ਖੇਡਦੇ ਔਰ ਇੱਥੇ ਸਿਰ ਪਤ ਗਿਆ ਕਰਤਾ ਨਾ ਉਹ ਕਦੇ ਚੱਲਣ ਨਹੀਂ ਕਿਆ ਕਰੂਗਾ ਨਾ ਉਸ ਤੇ
ਕਦੇ ਤੁਹਾਨੂੰ ਐ ਲੱਗਦਾ ਕਿ ਜਿਵੇਂ ਬੰਦੇ ਕਹਿੰਦੇ ਨੇ ਕਿ ਭਾਈ ਯਾਦਵਿੰਦਰ ਥੋੜਾ ਭੋਲਾ ਜਿਹਾ ਹੈਗਾ, ਯਾਦਵਿੰਦਰ ਥੋੜਾ ਚਲਾਕ ਨਹੀਂ ਹੈਗਾ, ਐਵੇਂ ਤੁਹਾਨੂੰ ਲੱਗਦਾ ਅੰਦਰੋਂ ਕਿ ਤੁਹਾਡੇ ਅੰਦਰ ਕੋਈ ਕਮੀ ਹੈਗੀ ਹੈ?
ਐਦਾਂ ਕੋਈ ਨਹੀਂ ਬੋਲ ਸਕਦਾ।
ਇਹ ਪਿਆਰ ਹੈ ਸੰਤ ਗੁਰੂ ਦਾ ਪਿਆਰ ਹੈ। ਜੇ ਇਹਨਾਂ ਦੇ ਗੁਰੂ ਦਾ ਕਦੇ ਪਿਆਰ ਦੇਖਿਆ ਨਹੀਂ ਹੋਇਆ ਲੋਕਾਂ ਦਾ, ਜਿਹੜਾ ਪਰਮਾਤਮਾ ਨੇ ਸਾਡੀ ਚ ਅੰਦਰ ਆਤਮਾ ਦੇ ਦੇਵੇ ਨਾ, ਆਸੀ ਉਹ ਪਰਮਾਤਮਾ ਦੀ ਆਸ ਉਹ ਉੱਪਰ ਜਾਂਦਾ ਜੀ ਇੱਕ ਓੰਕਾਰ, ਉਹ ਦੱਸ ਦਿੰਦਾ ਪਰਮਾਤਮਾ ਦਾ ਖੇਡ। ਜਿਹੜੇ ਉੱਪਰ ਜਿਹੜਾ ਖੜ ਗਿਆ ਨਾ ਦੇਖ ਲੈ ਕੇ, ਉਹ ਪਰਮਾਤਮਾ ਬਾਬਾ ਨਾਨਕ ਦੇਵ ਹੈ। ਤਾਂ ਸਾਰੇ ਗੁਰੂ ਹੈ ਬਾਣੀ ਚ ਭਰੀ ਵੀ ਹੈ, ਆਪ ਕਾਰਜ ਆਪ ਹੀ ਹੋਇਆ। ਇਹ ਨਹੀਂ ਚੱਲੂਗੀ ਤੇ ਕਾਰਜ ਕਾਰਜ ਇਹ ਹੁਣ ਖੜਿਆ ਵੀ ਖੜ ਖੜੇ ਨਾ, ਪਰਮਾਤਮਾ ਨੇ ਤੁਸੀਂ ਭੇਜਿਆ ਹੈ, ਇਹ ਸੋਚੋ ਪਰਮਾਤਮਾ ਆ ਗਿਆ, ਇਹ ਸਾਡੇ ਕਾਰਜ ਪਰਮਾਤਮਾ ਨੇ ਕਰਨਾ ਹੀ।
ਬੜੀ ਬੜੀ ਖੂਬਸੂਰਤ ਗੱਲ ਤੁਸੀਂ ਕਹੀ ਕਿ ਹਰ ਕੰਮ ਕਰਾਉਣ ਵਾਲਾ ਪਰਮਾਤਮਾ, ਪਰ ਆ ਬੰਦੇ ਫੇਰ ਵੀ ਅਸੀਂ ਆਪਣਾ ਪੰਜਾਬ ਕਹੀਏ ਜਾਂ ਬਾਕੀ ਸੂਬੇ ਕਹਿਣ, ਇਹ ਗਲਤ ਰਾਹ ਤੁਰ ਪਏ ਨੇ ਮੁੰਡੇ।
ਪੰਜਾਬ ਦੇ ਹੁਣ ਬੰਦੇ ਨੂੰ ਕਰੀਏ ਕੀ, ਦਾਰੂ ਨੇ ਮਾਰਾ ਹੀ ਕਰਤਾ, ਹੁਣ ਠੇਕਾ ਤਾਂ ਖੁੱਲ੍ਹ ਗਿਆ, ਹੁਣ ਸਾਰੇ ਪੰਜਾਬ ਦਾ ਖੁੱਲਿਆ ਵਾ ਠੇਕਾ। ਹੁਣ ਅੱਜ ਕਰਾਂ ਤਾਂ ਜੇ ਪਤਾ ਹੀ ਕਿਆ ਤੇ ਇਹ ਕਤਲ ਕਰਦੇ ਲੋਕ ਨੂੰ, ਵੜਦੇ ਵੀ ਇੰਨਾ ਕੰਮ ਕਰਦੇ, ਉਹ ਠੇਕੇ ਦਾ ਬੰਦ ਵੀ ਕਰਨਾ ਹੀ ਪੈਣਾ। ਉਹ ਤਾਜ ਨੂੰ ਜੀ ਤਾਂ ਪਤਾ ਲੱਗੇ ਕਿ ਠੇਕੇ ਦਾ ਦਾਰੂ ਤਾਂ ਕਿਹੜਾ ਠੇਕਾ ਦਾਰੂ ਖੋਲੂੰਗਾ ਤੇ ਖੋਲ ਨਹੀਂ ਸਕਦਾ। ਇੱਦਾਂ ਦਾ ਪਤਾ ਫਰਕ ਕਰ ਜੀ ਉਹ ਇਹਦਾ ਲਾਉਂਗੀ ਆ।
ਆਖਰੀ ਸਵਾਲ, ਅੰਦਰੋਂ ਉਹ ਮੋਟੀਵੇਸ਼ਨ ਕਿੱਥੋਂ ਆਉਂਦੀ ਹੈ, ਕਿੱਥੋਂ ਤਾਕਤ ਆਉਂਦੀ ਹੈ? ਇਹ ਐਂਡ ਦੀ ਕਿ ਆਪਾਂ ਚੱਲ ਮਨਾ ਉੱਠ ਸਵੇਰੇ ਕੰਮ ਤੇ ਚਲੀਏ, ਉਹ ਵੀ ਇੱਕ ਥੈਂਕਲੈਸ ਜੌਬ ਹੈ। ਕਿਸੇ ਨੇ ਸ਼ਾਇਦ ਤੁਹਾਡਾ ਸ਼ੁਕਰਗੁਜ਼ਾਰ ਨਹੀਂ ਕਰਨਾ, ਸ਼ੁਕਰੀਆ ਅਦਾ ਨਹੀਂ ਕਰਨਾ ਕਿ ਭਾਈ ਬੰਦਾ ਪੱਕਾ ਵੀ ਨਹੀਂ ਹੈਗਾ, ਫੇਰ ਵੀ ਬਾਰਾਂ ਘੰਟੇ ਖੜਨਾ ਕਿਤੇ ਬੱਸ ਸਟੈਂਡ ਤੇ ਆ ਕੇ, ਉਹ ਅੰਦਰੋਂ ਤਾਕਤ ਕਿੱਥੋਂ ਆਉਂਦੀ ਹੈ?
ਤਾਰਤ ਆਪਾਂ ਨੂੰ ਪਰਮਾਤਮਾ ਨੇ ਤਾਰ ਤੇ ਆਪਾਂ ਛੋਟੇ ਤੇ ਬੱਚੇ ਤੇ ਨਾ, ਜਦ ਆਪਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪੜ੍ਹੇ ਪਾਰਖੀ ਦਾ ਹਾਉ ਤੇਰਾ ਸ੍ਰੀ ਗੁਰੂ ਗ੍ਰੰਥ ਸਾਹਿਬ ਮੈਨੂੰ ਕਹਿੰਦਾ ਮੁੰਡੇ ਕਹਿੰਦਾ ਬੇਟਾ ਜਦ ਇਹ ਨਹੀਂ ਚੱਲੂਗਾ ਤੇਰਾ ਸਰੀਰ, ਇਹ ਮੇਰਾ ਸਰੀਰ ਹੈ, ਇਹ ਮੇਰੇ ਖਾਲਸਾ ਦੀ ਹੈ, ਜਿਹੜਾ ਤੇਰੇ ਸਾਈ ਸਾਹਿਬ ਬਾਬਾ ਜੀ ਦਾ ਆਸ਼ੀਰਵਾਦ ਹੈ, ਇਹ ਸਾਰੇ ਗੁਰੂ ਦਾ ਕਤਾਰ, ਇਹ ਸਰੀਰ ਹੈ ਨਾ, ਇਹ ਏਦਾਂ ਨਹੀਂ ਚੱਲੂਗੀ, ਬਾਣੀ ਚੱਲ ਕੇ ਹੀ ਚੱਲੂਗੀ, ਇੱਥੇ ਤੇ ਬਾਣੀ ਪੜ੍ਹ ਕੇ ਪਰਮਾਤਮਾ ਦੀ ਸਿਮਰ ਕਰਕੇ ਜਾਊ ਇੱਥੇ, ਏਦਾਂ ਜਾਣ ਸਕਦੇ।
ਮੈਂ ਉਮੀਦ ਕਰਦਾ ਕਿ ਜਿੰਨੀ ਮਿਹਰ ਰੱਬ ਨੇ ਤੁਹਾਡੇ ਤੇ ਕੀਤੀ ਹੈ, ਸਾਰੇ ਤੇ ਉਨੀ ਮਿਹਰ ਕਹੇ ਤਾਂ ਕਿ ਪੰਜਾਬ ਕੀ ਪੂਰੇ ਭਾਰਤ ਕੋਈ ਵੀ ਤਰੀਕੇ ਦੀ ਨਫ਼ਰਤ ਹੋਵੇ, ਉਹ ਨਫ਼ਰਤ ਦੂਰ ਹੋ ਜਾਵੇ।
ਪੰਜਾਬ ਤੇ ਗੱਲ ਸੁਣੋ ਮੇਰੀ, ਪਹਿਲਾਂ ਤਾਂ ਹੁਣ ਵੋਟਾਂ ਦੇ ਮੁੱਖ ਮੰਤਰੀ ਭਗਵੰਤ ਮਾਨ ਤੋਂ ਪਹਿਲਾਂ ਵਰ ਗਿਆ ਤਾਂ ਖੈਰ ਦਾ, ਉਹ ਕਰੀਏ ਕਿਹਨੂੰ ਜਾਬ ਬਈ ਹੁਣ ਕਿਸ ਨੇ। ਹੁਣ ਮੈਂ ਮੈਂ ਇਹ ਸੋਚਦਾ ਦਾ ਮੈਂ ਤਾਂ ਆਪਣਾ ਮੁੱਖ ਮੰਤਰੀ ਚੰਨੀ ਦਾ ਆਪਣਾ ਮੁੱਖ ਮੰਤਰੀ ਬਣਾ ਕੇ ਇਹਨੂੰ ਤਾਂ ਹੁਣ ਦੂਰ ਕਰਾ ਦੇਣਾ ਭਗਵੰਤ ਮਾਨ ਨੂੰ, ਇਹਦਾ ਇਹਦਾ ਕੁਛ ਨਹੀਂ ਮਿਲ ਸਕਦਾ ਕਤਾਰ ਦਾ। ਪਹਿਲਾਂ ਪਹਿਲਾਂ ਇੱਕ ਤਾਂ ਦਵਾਈ ਦੇ ਬਾਅਦ ਵਿੱਚ ਚੰਨੀ ਦੀ ਕੋਠੀ 'ਚ ਗਿਆ, ਚੰਨੀ ਦੀ ਕੋਠੀ 'ਚ ਇਹ ਗੱਲ ਕਰੀ, ਮੈਂ ਕਿਹਾ ਚੰਨੀ ਸਾਹਿਬ ਕਰੇ ਇਹ ਗਿਆਨੀ ਤੈਨੂੰ ਪੱਕਾ ਰੱਖਣਾ, ਮੈਂ ਕਤਾਰ ਵਰ ਜੂੰਗਾ।
ਮੈਨੂੰ ਹੱਥ 'ਚ ਸਾਡੀ ਤਾਂ ਕਾਰ ਦਾ ਕਤਾਰ ਨਹੀਂ ਗਿਆ ਸਭ ਪਾਪਾ ਤਾਂ ਗੱਡੀਆਂ ਖੋਹ ਰਹੀਆਂ ਹੁਣ ਕਿੱਥੇ ਕਤਾਰ ਬਣਨਾ ਇਹਨਾਂ ਨੇ। ਮੈਨੂੰ ਇਹ ਕੁਛ ਹੈ ਹੁਣ ਮੇਰੇ ਦਿਲ 'ਚ ਇਹੀ ਹੋ ਰਿਹਾ। ਮੈਂ ਇੱਕ ਦਿਨ ਨੂੰ ਤੈਅ ਨਹੀਂ ਕਰਦਾ ਕਤਾਰ ਨੂੰ, ਤਾਂ ਪੰਜ ਵੀ ਇਹ ਤਾਂ ਕਰੇ ਮੈਂ ਤਾਂ ਹੁਣ ਸੱਤ ਅੱਠ ਉੱਥੇ ਸੋਚੂੰਗਾ ਕਤਾਰ ਇਹ ਪੱਕਾ ਕਰ ਦੇਵੇ ਮੇਰੇ ਤੇ ਜ਼ਿੰਦਗੀ ਪਤਾ ਨਹੀਂ ਮੈਨੂੰ ਯਾਰ ਭੀਖ ਮੰਗਣਾ ਪੈਣਾ, ਪਤਾ ਨਹੀਂ ਮੈਨੂੰ ਪਤਾ ਨਹੀਂ ਪਰਮਾਤਮਾ ਨੇ ਫੇਰ।
ਨਹੀਂ ਨਹੀਂ, ਅਸੀਂ ਉਮੀਦ ਆਈ ਕਰਾਂਗੇ ਭੀਖ ਮੰਗਣ ਦੀ ਨੌਬਤ ਨਾ ਹੀ ਕਦੇ ਕਿਸੇ ਤੇ ਆਵੇ। ਸਰਕਾਰਾਂ ਜ਼ਰੂਰ ਸੋਚਣ ਕਿ ਭਾਈ ਆਮ ਇਨਸਾਨ ਲਈ ਕੀ ਕਰਨਾ ਚਾਹੀਦਾ। ਮੈਨੂੰ ਲੱਗਦਾ ਉਡੀਕ ਤੁਹਾਡੀ ਕਰਦੇ ਪਏ trafic ਲਗਾਉਣ ਦੀ। ਬੜੇ ਸਾਹਿਬ, ਮੈਂ ਬੜੇ ਸਾਹਿਬ ਕੋਲ ਵੀ ਜਾ ਕੇ ਨਾ, ਜਿਹੜਾ trafic ਖਲੋਤਾ ਇਹਨੂੰ ਤੁਸੀਂ ਘਟਾਉਣਾ। ਤੇ ਇਹ ਹੈਗੇ ਨੇ ਯਾਦਵਿੰਦਰ ਬਾਈ ਕਿ ਕਿਵੇਂ ਡਿਊਟੀ ਤੁਸੀਂ ਦੇਖ ਸਕਦੇ ਹੋ ਪੁਲਿਸ ਦੀ ਜਿਹੜੀ ਉਹ ਪਾਈ ਹੋਈ ਹੈ। ਪੁਲਿਸ ਮੁਲਾਜ਼ਮ ਨਾਲ ਸ਼ਾਇਦ ਹੁਣ ਗੱਲਬਾਤ ਕਰਕੇ ਕਹਿਣਗੇ ਕਿ ਭਾਈ ਮੈਂ ਇੰਟਰਵਿਊ ਦੇ ਕੇ ਆਇਆ, ਮੈਂ ਦੇਖੀ ਮੈਂ ਫੇਰ ਤੋਂ ਟੀਵੀ ਤੇ ਆਉਣਾ, ਮੈਂ ਫੇਰ ਤੋਂ ਮੋਬਾਈਲ ਤੇ YouTube Facebook ਤੇ ਆ ਜਾਣਾ ਕਿ ਮੈਂ ਇੰਟਰਵਿਊ ਦੇ ਕੇ ਆਇਆ। ਇਹਨਾਂ ਦਾ ਕੰਮ ਹੀ ਆਹੀ ਹੈ ਕਿ ਕਿਵੇਂ ਜਿਹੜਾ trafic ਹੈ ਇਸ ਨੂੰ ਘਟਾਉਣਾ। ਲੋਕ ਇਹਨੂੰ ਸੇਵਾ ਕਹਿ ਲਓ, ਇਹ ਕਹਿੰਦੇ ਮੇਰੀ ਸੇਵਾ ਹੈ, ਮੇਰੀ ਡਿਊਟੀ ਹੈ। ਮਨੁੱਖਤਾ ਦੀ ਸੇਵਾ ਸ਼ਾਇਦ ਆਪਣੇ ਆਪ ਨੂੰ ਸਪੈਸ਼ਲੀ ਨਾ ਸਮਝਣਾ, ਆਪਣੇ ਆਪ ਨੂੰ ਬਿਲਕੁਲ ਆਮ ਇਨਸਾਨਾਂ ਵਾਂਗ ਸਮਝਣਾ, ਸ਼ਾਇਦ ਸਭ ਤੋਂ ਵੱਡੀ ਇਹਨਾਂ ਦੀ ਜਿਹੜੀ ਤਾਕਤ ਹੈ ਇਹੀ ਹੈ। ਤੋ ਸਾਡੇ ਨਾਲ ਇਸ ਵੇਲੇ ਜਗਤਾਰ ਭਾਜੀ ਮੌਜੂਦ ਨੇ। ਜਗਤਾਰ ਸਰ, ਗੁੱਸੇ 'ਚ ਲੱਗਦੇ, ਗੁੱਸੇ ਲੱਗਦੇ ਨੇ,
ਇਹ ਨਹੀਂ ਬੋਲੀਏ ਬੋਲੋ।
ਕਿਵੇਂ ਮਤਲਬ ਮਹਿਸੂਸ ਕਰਦੇ ਹੋ ਮੁੰਡਾ ਤੁਹਾਡੇ ਨਾਲ ਖੜਾ ਹੈ, ਗੁਰਸਿੱਖ, ਮਾੜੇ ਕੰਮਾਂ 'ਚ ਨਾ ਪੈ ਕੇ ਪੁਲਿਸ ਨਾਲ ਹੱਥ ਵਟਾ ਰਿਹਾ?
ਬਿਲਕੁਲ ਜੀ, ਸਾਡੇ ਨਾਲ ਡਿਊਟੀ ਪੂਰੀ ਤਰ੍ਹਾਂ ਕਰਾ ਰਿਹਾ ਜੀ ਇਹ। ਵਧੀਆ ਮੁੰਡਾ ਜੀ ਇਹ, ਗੁਰਸਿੱਖ ਪਰਿਵਾਰ ਤੋਂ ਹੈ ਜੀ। ਹਾਂਜੀ ਹਾਂਜੀ।
ਸਵੇਰੇ ਕਿੰਨੇ ਕੁ ਵਜੇ ਆ ਜਾਂਦਾ?
ਅੱਠ ਤੋਂ ਅੱਠ।
ਬਾਰਾਂ ਘੰਟੇ ਡਿਊਟੀ, ਜਿੰਨੀ ਤੁਹਾਡੀ ਓਨੀ ਇਹਦੀ। ਵੀ ਕਦੇ ਡਿਪਾਰਟਮੈਂਟ ਨੇ ਅੰਦਰੋਂ ਸੋਚਿਆ ਕਿ ਭਾਈ ਮੁੰਡੇ ਨੂੰ ਪੱਕਾ ਕਰੀਏ ਜਾਂ ਮੁੰਡੇ ਦੀ ਕੋਈ ਗੱਲਬਾਤ ਕਰੀਏ, ਇਹਨੂੰ ਪੜ੍ਹਨੇ ਲਾਈਏ ਕਿਤੇ?
ਉਹ ਮੁੰਡਾ ਪੜ੍ਹਿਆ ਹੀ ਘੱਟ ਹੈ ਜੀ ਹੈਗਾ, ਘੱਟ ਪੜ੍ਹਿਆ ਜੀ, ਇਹਦੇ ਕਰਕੇ ਨੌਕਰੀ ਨਹੀਂ ਮਿਲ ਰਹੀ ਇਹਨੂੰ ਵਿਚਾਰੇ ਨੂੰ, ਘੱਟ ਪੜ੍ਹਿਆ ਹੋਇਆ ਜੀ।
ਹਾਂ, ਗੱਲ ਉੱਪਰ ਸਿਫਾਰਿਸ਼ ਕੀਤੀ ਹੋਵੇ ਕਿ ਮਹਾਰਾਜ ਇਹ ਬੰਦਾ ਹੈਗਾ, ਇਹਨੂੰ ਕੋਈ ਪੜ੍ਹਨੇ ਲਾ ਦਈਏ।
ਨਹੀਂ ਜੀ, ਇੱਦਾਂ ਦੀ ਕੋਈ ਗੱਲਬਾਤ ਨਹੀਂ ਹੋਈ।
ਤਾਂ ਗੱਲ ਆਪਣਾ ਮਤਲਬ ਵੀ ਗੱਲ ਇੱਕ ਹਿੱਸਾ ਹੈਗਾ ਕਰਨ ਦਾ, ਜੇ ਆਪਣੇ ਨਾਲ ਡਿਊਟੀ ਨਿਭਾ ਰਿਹਾ ਬਾਰਾਂ ਘੰਟੇ ਤਾਂ ਇਹ ਗੱਲ ਵੀ ਕੀਤੀ ਜਾ ਸਕਦੀ।
ਮੈਂ ਕਈ ਅਫਸਰਾਂ ਨੇ ਸੋਚਿਆ ਵੀ ਇਹਦੇ ਬਾਰੇ, ਮੈਂ ਪੜ੍ਹਾਈ ਘੱਟ ਆ, ਪੜ੍ਹਾਈ ਘੱਟ ਕਰਕੇ ਇਹਦੇ ਪ੍ਰੋਬਲਮ ਆ ਰਹੀ ਹੈ। ਹਾਂਜੀ ਹਾਂਜੀ।
ਫਿਰ ਤੁਹਾਨੂੰ ਕੀ ਲੱਗਦਾ ਕਿ ਜੇ ਵੱਡੀ ਉਦਾਹਰਣ ਖੜੀ ਆਪਣੇ ਸਾਹਮਣੇ, ਭਾਵੇਂ ਲੋਕ ਕਈ ਕਹਿੰਦੇ ਨੇ ਕਿ ਭਾਈ ਥੋੜ੍ਹਾ ਮੰਦ ਬੁੱਧੀ ਹੈ, ਥੋੜ੍ਹਾ ਸਪੈਸ਼ਲੀ ਚੈਲੰਜਡ ਹੈ, ਪਰ ਜਿਵੇਂ ਤੁਹਾਡੇ ਨਾਲ ਡਿਊਟੀ ਨਿਭਾ ਰਿਹਾ ਇਹ, ਇਹ ਮੰਦ ਬੁੱਧੀ ਵਿੱਚ ਕੋਈ ਉਹ ਹੈ ਨਹੀਂ।
ਬਿਲਕੁਲ ਜੀ, ਦਿਮਾਗ ਸਾਡੇ ਨਾਲੋਂ ਵਧੀਆ ਦਿਮਾਗ ਹੈ ਜੀ। ਹਾਂਜੀ ਹਾਂਜੀ। ਇਹ ਤਾਂ ਮੈਂ ਥੋੜ੍ਹੀ ਬੋਲ ਬਾਣੀ 'ਚ ਥੋੜ੍ਹਾ ਲੱਗਦਾ ਜੀ, ਬੋਲਦਾ ਥੋੜ੍ਹਾ ਥੋੜ੍ਹਾ ਕੇ ਜੀ, ਉੱਦਾਂ ਹੀ ਕੋਈ ਪ੍ਰੋਬਲਮ ਨਹੀਂ ਹੈਗੀ। ਹਾਂ, ਦਿਮਾਗ ਬਹੁਤ ਹੈ ਇਨਸਾਨ ਦਾ ਜੀ, ਹਾਂ, ਕੋਈ ਸ਼ੱਕ ਨਹੀਂ ਇੱਦਾਂ ਦੀ।
ਟ੍ਰੇਨ ਕੀਤਾ ਤੁਸੀਂ ਇਹਨੂੰ ਵੀ ਨਾਲ ਨਾਲ ਡਿਊਟੀ ਮਾੜਾ ਦੱਸਦੇ ਰਹਿੰਦੇ ਹੋ ਕਿ ਆਹ ਚੀਜ਼ ਨਹੀਂ ਐਵੇਂ ਕਰਨੀ ਹੈ?
ਇਹ ਦੇਖੋ, ਅਸੀਂ ਚੇਂਜ ਹੁੰਦੇ ਰਹਿੰਦੇ ਹਾਂ ਜੀ, ਛੇ ਮਹੀਨੇ ਸਾਲ ਡੇਢ ਸਾਲ ਬਾਅਦ ਸਾਡੀ ਬਦਲੀ ਹੋ ਜਾਂਦੀ ਹੈ। ਪਰ ਜਦੋਂ ਅਸੀਂ ਦੇਖਿਆ ਵਾ ਟ੍ਰੇਨ ਸੀ ਜੀ ਇਹ ਤਾਂ।
ਉਹ ਕਹਿੰਦੇ ਟ੍ਰੇਨਡ ਆਇਆ ਮੁਰਗਾ ਪੂਰਾ। ਚਲੋ ਇਹ ਹੈਗੇ ਨੇ ਜਗਤਾਰ ਸਰ, ਕਹਿੰਦੇ ਕਿ ਮੁੰਡਾ ਜਿਹੜਾ ਹੈਗਾ ਇਹ ਯਾਦਵਿੰਦਰ ਬਾਈ, ਇਹ ਟ੍ਰੇਨਡ ਆਏ ਨੇ।
ਪੰਜ ਸਾਲ, ਜਿਵੇਂ ਇਹਨਾਂ ਨੇ ਕਿਹਾ ਕਿ ਪੰਜ ਸਾਲ ਹੋ ਗਏ ਨੇ ਇੱਥੇ ਡਿਊਟੀ ਦਿੰਦੇ ਨੂੰ, ਡਿਊਟੀ ਨਹੀਂ ਸੇਵਾ ਕਰਦੇ ਨੂੰ, ਤੇ ਸੇਵਾ ਕਰਦੇ ਨੂੰ ਪੰਜ ਸਾਲ ਸਮਾਂ ਨਿਕਲ ਚੁੱਕਾ ਹੈ। ਪੰਜ ਸਾਲਾਂ ਵਿੱਚ ਜਿਹੜੇ ਇਹ ਕਹਿੰਦੇ, ਮੈਂ ਜਿਹੜੇ ਯਾਦਵਿੰਦਰ ਬਾਈ ਕਹਿੰਦੇ ਨੇ, ਮੈਂ ਬਦਲਾਅ ਵੀ ਬਹੁਤ ਵੇਖਿਆ, ਟ੍ਰੈਫਿਕ 'ਚ ਵੀ ਬਦਲਾਅ ਆਇਆ, ਅਫਸਰਾਂ ਵਿੱਚ ਵੀ ਬਦਲਾਅ ਆਇਆ, ਪਰ ਜਿਹੜੀ ਇੱਕ ਚੀਜ਼ ਸਥਿਰ ਰਹੀ ਹੈ, ਕਨਸਟੈਂਟ ਰਹੀ ਹੈ, ਉਹ ਹੈ ਯਾਦਵਿੰਦਰ ਬਾਈ ਤੇ ਇਹਨਾਂ ਵੱਲੋਂ ਜਿਹੜੀ ਸੇਵਾ ਨਿਭਾਈ ਜਾ ਰਹੀ ਹੈ, ਡਿਊਟੀ ਕੀਤੀ ਜਾ ਰਹੀ ਹੈ ਪੁਲਿਸ ਮੁਲਾਜ਼ਮਾਂ ਨਾਲ। ਹੁਣ ਅਸੀਂ ਚਾਹਾਂਗੇ ਵੀ ਇਹੀ ਕਿ ਜਿਹੜੇ ਵੱਡੇ ਅਫਸਰ ਨੇ, ਜਿਨ੍ਹਾਂ ਤੱਕ ਇਹ ਵੀਡੀਓ ਪਹੁੰਚਦੀ ਹੈ, ਤੇ ਸਾਡੇ ਦਰਸ਼ਕਾਂ ਵੱਲੋਂ ਵੀ ਆਹੀ ਦਰਖਾਸਤ ਹੈ ਕਿ ਆਪਣੀ ਆਹ ਵੀਡੀਓ ਨੂੰ ਉਹਨਾਂ ਲੋਕਾਂ ਤੱਕ ਪਹੁੰਚਦੀ ਕਰ ਦਿਓ ਜਿਹੜੇ ਇਸ ਬਾਈ ਦੀ ਥੋੜ੍ਹੀ ਮਦਦ ਕਰ ਸਕਦੇ ਨੇ, ਫਾਈਨੈਂਸ਼ੀਅਲੀ ਨਹੀਂ, ਇਹਨੂੰ ਪੜ੍ਹਾ ਸਕਦੇ ਨੇ, ਤਾਂ ਕਿ ਇਹਦਾ ਆਉਣ ਵਾਲਾ ਭਵਿੱਖ ਸੁਨਹਿਰੀ ਹੋ ਸਕੇ। ਮੈਂ ਮੌਜੂਦ ਹਾਂ ਇਸ ਵੇਲੇ ਖਰੜ ਦੇ ਬੱਸ ਸਟੈਂਡ ਤੇ, ਤੁਸੀਂ ਵੇਖ ਰਹੇ ਹੋ ਪੰਜਾਬ ਐਕਸ ਨਿਊਜ਼, ਮੈਂ ਰਿਸ਼ਭ ਚਾਵਲਾ, ਕੈਮਰੇ ਦੇ ਪਿੱਛੇ ਨੇ ਸੋਨੂ ਚਟਾਲਾ, ਚੰਡੀਗੜ੍ਹ। ਧੰਨਵਾਦ।